Hello ਜੀ, Sat shree akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ, YouTube channel Sukh vlog channel. ਤੇ ਅੱਜ ਸਵੇਰੇ ਮੈਂ ਬਣਾਈ ਆ ਮੇਥੀ, ਆਲੂ ਮੇਥੀ, ਤੇ ਸਵੇਰੇ ਵੱਢ ਕੇ ਲਿਆਂਦੀ ਬਾਹਰੋਂ, ਫਿਰ ਆ ਕੇ ਕੱਟ ਵੱਢ ਕੀਤੀ ਉਹਦੀ ਤੇ ਫਿਰ ਬਣਾਈ। ਵੈਸੇ ਦਾਲ ਵੀ ਹੈਗੀ ਸੀਗੀ ਤੇ ਮੇਥੀ ਚਲੋ ਵਧੀਆ ਲੱਗਦੀ ਹੈ। ਅੱਜ ਕੱਲ੍ਹ ਮੇਥੀ ਦੀ ਭੁਰਜੀ ਹੋ ਗਈ, ਆਲੂ ਦੀ ਭੁਰਜੀ ਹੋ ਗਈ ਤੇ ਰੋਟੀ ਬੜੀ ਟੇਸਟੀ ਲੱਗੀ। ਤੇ ਬਾਰਾਂ ਵੱਜ ਗਏ ਮੈਨੂੰ ਅੱਜ ਕੰਮ ਕਾਰ ਕਰਦਿਆਂ ਨੂੰ, ਘਰਦਿਆਂ ਨਿਬੇੜਦਿਆਂ ਨੂੰ। ਠੰਡ ਲੱਗਦੀ, ਕੰਮ ਕਰਨ ਨੂੰ ਕੋਈ ਜੀਅ ਨਹੀਂ ਕਰਦਾ ਤੇ ਇੱਕ ਧੁੱਪ ਨਹੀਂ ਚੜ੍ਹਦੀ, ਬਹੁਤ ਬੁਰਾ ਹਾਲ ਆ। ਧੁੱਪ ਨੂੰ ਤਰਸੇ ਪਏ ਆ ਤੇ ਰੱਬ ਦੀ ਪਤਾ ਨਹੀਂ ਕੀ ਕਰੋਪੀ ਆ ਵੀ ਐਤਕੀ ਸੂਰਜ ਦਿਖਾਉਣ ਦਾ ਨਾਂ ਨਹੀਂ ਲੈਂਦਾ ਰੱਬ। ਤੁਸੀਂ ਵੀ ਥੋੜ੍ਹੀ ਅਰਦਾਸ ਕਰੋ ਵੀ ਸੂਰਜ ਚੜ੍ਹ ਜਾਵੇ, ਥੋੜ੍ਹੀ ਠੰਡ ਠੰਡ ਘੱਟ ਜਾਵੇ, ਨਹੀਂ ਤਾਂ ਬਹੁਤ ਬੁਰਾ ਹਾਲ ਆ। ਹੱਥ ਇੱਦਾਂ ਠਰਦੇ ਨਾ ਜਿੱਦਾਂ ਨਾਲ ਹੁੰਦੇ ਨਹੀਂ ਹੈਗੇ, ਇੰਨਾ ਬੁਰਾ ਹਾਲ ਆ। ਕੰਮ ਧੰਦੇ ਤਾਂ ਚਲੋ ਘਰ ਦੇ ਕਰਨੇ ਪੈਂਦੇ ਆ, ਉਹ ਕਰਨ ਤੋਂ ਬਗੈਰ ਨਹੀਂ ਸਰਦਾ ਹੈਗਾ, ਉਹ ਤਾਂ ਕਰਨੇ ਪੈਣੇ ਆਪਾਂ ਨੂੰ, ਹੈ ਨਾ। ਜਿਹਨਾਂ ਦਾ ਸਰਦਾ ਸਰਦਾ ਵੀ ਹੈਗਾ, ਪਰ ਸਾਡਾ ਬਿਲਕੁਲ ਨਹੀਂ ਸਰਦਾ। ਤੇ ਰੋਟੀ ਮੈਂ ਖਾ ਲਈ, ਮੇਥੀ ਦੀ ਮੇਥੀ ਦੀ ਸਬਜ਼ੀ ਬਣਾਈ, ਨਾਲ ਲਿਆ ਦਹੀਂ, ਬਹੁਤ ਟੇਸਟੀ ਲੱਗਦੀ ਰੋਟੀ ਦਹੀਂ ਦਹੀਂ ਨਾਲ ਲੈ ਕੇ, ਉਹ ਵੀ ਦਹੀਂ ਹੋਵੇ ਉਹ ਵੀ ਮੱਝ ਦਾ ਸੰਘਣਾ ਜਿਹਾ, ਬਹੁਤ ਵਧੀਆ ਲੱਗਦਾ। ਮਗਰੋਂ ਖਾ ਲਿਆ ਗੁੜ, ਇਹ ਗੁੜ ਖਾਣ ਨਾਲ ਰੋਟੀ ਪਚ ਜਾਂਦੀ ਆ। ਤੇ ਕੰਮ ਧੰਦੇ ਸਾਡੇ ਹੁਣ ਨਿਬੜ ਗਏ ਆ, ਹੁਣ ਸਾਡੀ ਜਾਣ ਦੀ ਤਿਆਰੀ ਆ। ਇੱਕ ਦੋ ਜ਼ਰੂਰੀ ਕੰਮ ਕਰਨੇ ਆ ਤੇ ਹੋਰ ਦੇਖਦੇ ਆ ਭੂਆ ਜੀ ਹੁਣੀ ਘਰੇ ਹੀ ਆ ਕਿ ਨਹੀਂ ਘਰੇ, ਮੈਂ ਫੋਨ ਨਹੀਂ ਕੀਤਾ। ਤੇ ਅੱਜ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਅਸੀਂ ਆਏ ਆ। ਇੱਦਾਂ ਹੀ ਆ, ਮਿਸਤਰੀ ਪਹਿਲਾਂ ਲੱਗੇ ਰਹੇ, ਹੁਣ ਤਾਂ ਹਟ ਗਏ ਆ। ਘਰ ਦੇ ਕੰਮ ਕਾਰ ਵਿੱਚੋਂ ਨਿਕਲਣ ਨਹੀਂ ਹੁੰਦਾ, ਦਿਨ ਛੋਟੇ ਕੰਮ ਉਨੇ ਹੀ ਆ। ਤੇ ਚੱਲਦੇ ਆ ਹੁਣ ਤੇ ਗਰਲਾਲ ਗਰਲਾਲ ਮੇਰੇ ਨਾਲ ਜਾਊਗਾ, ਜੋ ਕਹਿੰਦਾ ਨਹੀਂ ਜਾਣਾ ਮੈਂ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਭੂਆ ਜੀ ਦੇ ਘਰੇ ਜਾ ਕੇ, ਇੱਕ ਦੋ ਹੋਰ ਕੰਮ ਜ਼ਰੂਰੀ ਕਰ। ਹਾਂਜੀ, ਅਸੀਂ ਭੂਆ ਜੀ ਦੇ ਘਰ ਪਹੁੰਚ ਗਏ ਹਾਂ। ਪਿੰਡ ਬਜਾਜ, ਬਿਲਕੁਲ ਬੋਪਰਾਏ ਦੇ ਲਾਗੇ ਪਿੰਡ ਪੈਂਦਾ ਇਹ। ਅਤੇ ਬੁੱਟਰਾਂ ਬਜਾਜ ਇੱਦਾਂ ਲਾਗੇ ਲਾਗੇ ਪਿੰਡ, ਦਸ ਮਿੰਟ ਦਾ ਫਰਕ ਸਾਰਾ, ਜਾਣ ਨੂੰ ਲੱਗਦਾ ਟਾਈਮ ਲੱਗਦਾ। ਅਤੇ ਸਾਡੇ ਜਿਹੜੇ ਜ਼ਰੂਰੀ ਕੰਮ ਸੀ ਉਹ ਕਰਕੇ ਆ ਗਏ ਅਸੀਂ ਅਤੇ ਚਾਹ ਵੀ ਪੀ ਲਈ ਆ। ਅਤੇ ਦੇਖੋ ਭੂਆ ਜੀ ਬੈਠੇ ਆ, ਭੂਆ ਜੀ ਦੀ ਨੂੰਹ ਬੈਠੇ ਆ, ਤਾਂ ਭੂਆ ਜੀ ਦਾ ਪੋਤਾ। ਇਹ ਤਿੰਨ ਕੁੜੀਆਂ ਤੋਂ ਬਾਅਦ ਹੋਇਆ, ਜਿੱਦਾਂ ਸਰਫੇ ਦਾ ਹੀ ਆ ਇਹ। ਅਤੇ ਰੋਣ ਡਿਆ ਆ ਵੀ ਮੈਨੂੰ ਛੱਡੋ ਠੰਡ ਵਿੱਚ। ਮੰਮੀ ਉਹਦੀ ਕਹਿੰਦੀ ਵੀ ਠੰਡ ਬਹੁਤ ਆ, ਵੀ ਮੈਂ ਛੱਡਣਾ ਨਹੀਂ ਹੈਗਾ ਇਹਨੂੰ। ਅਤੇ ਮੈਂ ਸਮਾਂ ਉਹਨੂੰ ਖੇਡੇ ਪਾਉਣ ਡਈ, ਮੈਂ ਕੈਮਰੇ ਵੱਲ ਦੇਖ, ਕੈਮਰੇ ਵੱਲ ਦੇਖ, ਅਤੇ ਉਹ ਦੇਖੀ ਜਾਂਦਾ ਆ। ਅਤੇ ਦੇਖੋ, ਦੇਖੀ ਜਾਂਦਾ ਤਾਂ ਬੋਲਦਾ ਨਹੀਂ ਕੁਛ ਵੀ ਤੇ ਥੋੜ੍ਹਾ ਥੋੜ੍ਹਾ ਰੋਈ ਵੀ ਜਾਂਦਾ ਆ। ਦੇਖੋ ਜਿੱਦਾਂ ਹੁਣ ਸਾਡੀ ਰੀਤ ਹੈ, ਜੋ ਉਹਨੂੰ ਕਹੋ ਉਹਨੇ ਉੱਦਾਂ ਹੀ ਕਰਨਾ ਆ ਤੇ ਉੱਦਾਂ ਹੀ ਕਰਦੀ। ਜੇ ਇਹਨੂੰ ਕਹੋ ਬਾਏ ਕਰੋ, ਬਾਏ ਕਰੋ। ਜੇ ਇਹਨੂੰ ਕਹੋ ਵਾਹਿਗੁਰੂ ਕਹਿ, ਵਾਹਿਗੁਰੂ ਕਰਦੀ ਆ। ਕਈ ਨਿਆਣੇ ਐਕਟਿਵ ਹੁੰਦੇ, ਕਈ ਜਿੱਦਾਂ ਲੇਟ ਬੋਲਦੇ ਆ, ਕਈ ਜਲਦੀ ਬੋਲਣ ਲੱਗ ਜਾਂਦੇ ਆ। ਝਾੜੂ ਲਾਉਣਾ ਆ, ਲਾ ਚੱਲ, ਲਾ ਝਾੜੂ ਚੱਲ। ਕਿੰਨਾ ਕੰਮ, ਕਿੰਨਾ ਇਹਨੂੰ ਫਿਕਰ ਦੱਸ ਜੋਤੀ ਹੈ।
ਇਹ ਸਾਰੇ ਕੰਮ ਕਰ ਲੈਂਦਾ ਆ, ਵਿਹਲਾ ਹੀ ਲੈ ਕੂੜਾ ਚੱਕਣ ਵਾਲਾ ਵੀ ਚੱਕ ਲਿਆ ਉਹਦਾ।
ਹੈਂ ਆਹੋ। ਆਏ ਆਏ ਆਏ, ਸਾਫ ਸਫਾਈ ਕਰ ਚੱਲ। ਹੂੰ ਨਾ ਨਾ ਨਾ, ਐਨ ਐ ਕਾਕਾ ਦੇ। ਓਏ ਇੱਧਰ ਦੇਖ ਓਏ ਮਨਕੀਰਤ, ਲੈ ਤਾਂ ਤੇ ਕੀ ਜਾਂਦਾ।
ਕਲਮ ਨਹੀਂ ਬਣਾਉਂਦਾ।
ਬਾਹਰ ਚਲੋ ਉਹਦੇ।
ਇੱਧਰ ਇੱਧਰ ਦੇਖ।
ਉਹ ਚੱਕ ਲੈ।
ਆਏ ਹਾਏ, ਉਹਦਾ ਫੋਟੋ ਮੈਂ ਉਹ ਵੀਡੀਓ ਪਾਈ ਸੀ ਨਾ, ਮੈਨੂੰ ਪੁੱਛਣ ਕੌਣ ਨਿਆਣਾ ਇਹ, ਮੈਂ ਕਿਹਾ ਸਾਡਾ ਹੀ ਨਿਆਣਾ ਹੈ। ਆ ਮਨਕੀਰਤ ਐਨੂੰ ਕਰ ਪੁੱਤ। ਆਹੋ ਓਏ ਚਾ, ਇਹ ਨਿਗਾਹ ਨਹੀਂ, ਹਜੇ ਨਿਗਾਹ ਨਹੀਂ ਪੈਂਦੀ।
ਉਹ ਲੈ ਕੇ ਆ, ਉਹ ਲੈ ਕੇ ਆ,
ਆਹੋ, ਨਿਗਾਹ ਨਹੀਂ ਪੈਣ ਡਈ ਹਜੇ।
ਮੈਂ ਬਣਾਉਂਦੀ ਹੁੰਦੀ ਸਰੋਂ ਦੇ ਕੋਠੇ ਤੇ।
ਹੈਂ ਅੱਛਾ। ਆਏ।
ਉਹ ਲਿਆ।
ਹਾਂਜੀ, ਹੁਣ ਅਸੀਂ ਪਹੁੰਚ ਗਏ ਘਰ। ਮੈਂ ਤੇ ਗੁਰਲਾਲ ਗਏ ਸੀ ਤੇ ਠੰਡ ਬੜੀ ਆ, ਬਹੁਤ ਜ਼ਿਆਦਾ ਆ। ਤੁਸੀਂ ਕਹਿੰਦੇ ਠੰਡ ਠੰਡ ਕਰਦੀ ਰਹਿੰਦੀ ਹੈ, ਤੇ ਠੰਡ ਕਰਕੇ ਫਿਰ ਰਾਹ 'ਚ ਕੋਈ ਵਲੌਗ ਸ਼ੂਟ ਨਹੀਂ ਹੋਇਆ। ਹੱਥ ਬਹੁਤ ਠਰਦੇ, ਇੰਨਾ ਬੁਰਾ ਹਾਲ ਆ। ਤੇ ਜੋਤੀ ਨੇ ਵੀ ਚਾਹ ਬਣਾਈ ਸੀ, ਉੱਥੇ ਵੀ ਚਾਹ ਪਿੰਨੀਆਂ ਨਾਲ ਪੀ ਕੇ ਬਿਸਕੁਟਾਂ ਨਾਲ ਆਏ ਆ। ਪਰ ਠੰਡ ਹੈਗੀ, ਚਾਹ ਦਾ ਕੋਈ ਹਿਸਾਬ ਨਹੀਂ, ਨਾ ਪਤਾ ਲੱਗਦਾ ਵੀ ਕਿੰਨੀ ਆਪਾਂ ਨੂੰ, ਕੋਈ ਹਿਸਾਬ ਨਹੀਂ ਚਾਹ ਦਾ ਹੁੰਦਾ, ਜਿੰਨੀ ਹੋਵੇ ਓਨੀ ਬਸ ਸਹੀ ਆ। ਆਹ ਬਣਾਈ ਮੈਂ ਚਾਹ ਆ ਕੇ, ਗੁੜ ਦੀ ਚਾਹ ਬਣਾ ਲਈ ਆ ਤੇ ਗੁੜ ਦੀ ਚਾਹ ਬੜੀ ਟੇਸਟੀ ਲੱਗਦੀ ਆ, ਬਹੁਤ ਵਧੀਆ ਬਣਦੀ ਆ। ਸਾਡੇ ਜਿਹੜਾ ਘਰ ਦਾ ਗੁੜ ਆ, ਉਹ ਤਾਂ ਚਾਹ ਦੇ ਉੱਪਰ ਹੀ ਦੁੱਧ ਪੈ ਜਾਂਦਾ ਆ। ਜਿੱਦਾਂ ਕਈ ਤਾਂ ਗੁੜ ਇੱਦਾਂ ਦੇ ਹੁੰਦੇ ਵੀ ਚਾਹ ਫੁੱਟ ਜਾਂਦੀ ਆ, ਪਰ ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਗੁੜ ਬਹੁਤ ਵਧੀਆ ਆ ਤੇ ਗੁੜ ਖਾਣ ਨੂੰ ਵੀ ਬਹੁਤ ਟੇਸਟੀ ਹੁੰਦਾ ਆਪਾਂ ਨੂੰ। ਖੰਡ ਨਾਲ ਗੁੜ ਖਾਣਾ ਚਾਹੀਦਾ ਆ। ਗੁੜ ਨਾਲ ਕਈ ਬਿਮਾਰੀਆਂ ਹਟਦੀਆਂ, ਲੱਗਦੀਆਂ ਨਹੀਂ ਹੈਗੀਆਂ। ਧੁੱਪ ਚੜ੍ਹਨ ਦਾ ਨਾ। ਤੇ ਮੇਰੀ ਭੂਆ ਨੇ ਤੇ ਮੈਨੂੰ ਸੂਟ ਦਿੱਤਾ, ਸੂਟ ਲੋਹੜੀ ਦਾ। ਮੇਰੀ ਤਾਂ ਲੋਹੜੀ ਬਣ ਗਈ ਆ। ਤੁਹਾਨੂੰ ਸੂਟ ਦਿਖਾਉਂਦੀ ਆ ਹੁਣ।
ਮੇਰੀ ਲੋਹੜੀ ਬਣੀ ਆ ਐਡਵਾਂਸ, ਐਡਵਾਂਸ ਲੋਹੜੀ ਬਣ ਗਈ ਮੇਰੀ, ਆ ਗਈ ਆ। ਬਹੁਤ ਚੰਗੇ ਆ ਜੀ। ਗੱਲ ਸੂਟਾਂ ਦੀ ਨਹੀਂ ਹੁੰਦੀ, ਗੱਲ ਤਾਂ ਰਿਸ਼ਤਿਆਂ ਵਿੱਚ ਪਿਆਰ ਦੀ ਹੁੰਦੀ ਆ। ਕੋਈ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ ਹੈਗਾ, ਸਿਰਫ ਇਹ ਤਾਂ ਪਿਆਰ ਦੀ ਗੱਲ ਆ। ਰਿਸ਼ਤਿਆਂ 'ਚ ਪਿਆਰ ਹੋਣਾ ਚਾਹੀਦਾ ਆ, ਪਰ ਅੱਜ ਅੱਜ ਦੇ ਸਮੇਂ ਵਿੱਚ ਬਹੁਤ ਘੱਟ ਗਿਆ ਪਿਆਰ। ਉਹ ਗੱਲ ਹੈ ਨਹੀਂ ਜੋ ਪਹਿਲਾਂ ਰਿਸ਼ਤਿਆਂ 'ਚ ਹੁੰਦੀ ਸੀਗੀ। ਪਹਿਲਾਂ ਜਿੱਦਾਂ ਕਹਿ ਲਓ ਕੱਚੇ ਘਰ ਹੁੰਦੇ ਸੀਗੇ ਅਤੇ ਰਿਸ਼ਤੇ ਪੱਕੇ ਹੁੰਦੇ ਸੀਗੇ। ਅੱਜ ਕੱਲ੍ਹ ਘਰ ਪੱਕੇ ਅਤੇ ਰਿਸ਼ਤੇ ਕੱਚੇ ਆ, ਅਤੇ ਹੈ ਨਹੀਂ ਅੱਜ ਕੱਲ੍ਹ ਕੋਈ ਕਿਸੇ ਨੂੰ ਮਤਲਬ। ਕੱਲ੍ਹ ਪਹਿਲਾਂ ਰਿਸ਼ਤੇ ਨਾਤੇ ਹੁੰਦੇ ਸੀਗੇ, ਮਿਲ ਮਿਲਾਪ ਹੁੰਦਾ ਸੀਗਾ, ਦੁੱਖ ਦਰਦ ਹੁੰਦਾ ਸੀਗਾ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ। ਅੱਜ ਕੱਲ੍ਹ ਉਹ ਨਾ ਰਿਸ਼ਤੇ ਰਹੇ ਆ, ਸਿਰਫ ਦਿਖਾਵੇ ਦਿਖਾਵੇ ਰਹਿ ਗਏ ਆ ਰਿਸ਼ਤਿਆਂ ਦੇ। ਪਿਆਰ ਹੀ ਹੈ ਨਹੀਂ ਅੱਜ ਕੱਲ੍ਹ ਕਿਸੇ ਦਾ ਕਿਸੇ ਦੇ ਨਾਲ ਕੋਈ ਵੀ। ਪਤਾ ਨਹੀਂ ਕੋਈ ਕੋਈ ਸਮੇਂ ਦੀ ਮਾਰ ਆ ਜਾਂ ਕੀ ਹਿਸਾਬ ਕਿਤਾਬ ਆ, ਕੁਛ ਨਹੀਂ ਪਤਾ ਲੱਗਦਾ ਹੈਗਾ। ਪਹਿਲੇ ਸਮਿਆਂ 'ਚ ਪਿਆਰ ਹੁੰਦਾ ਸੀ ਇੱਕ ਦੂਜੇ ਨਾਲ, ਰਿਸ਼ਤੇਦਾਰਾਂ ਨੇ ਆਉਣਾ ਜਾਣਾ, ਪਰ ਹੁਣ ਤਾਂ ਕੋਈ ਕਿਤੇ ਜਾਂਦਾ ਆਉਂਦਾ ਨਹੀਂ ਹੈਗਾ। ਉਹ ਗੱਲ ਹੀ ਨਹੀਂ ਹੈਗੀ ਰਿਸ਼ਤਿਆਂ ਵਾਲੀ। ਅਤੇ ਸਮੇਂ ਉਹ ਚੰਗੇ ਹੁੰਦੇ ਸੀ ਪਹਿਲੇ, ਵਧੀਆ ਹੁੰਦੇ ਸੀਗੇ। ਉਹਨਾਂ ਸਮਿਆਂ 'ਚ ਸਾਧਨ ਘੱਟ ਹੁੰਦੇ ਸੀ, ਸਹੂਲਤਾਂ ਘੱਟ ਹੁੰਦੀਆਂ ਸੀਗੀਆਂ ਅਤੇ ਇੱਕ ਦੂਜੇ ਤੱਕ ਸਾਰਿਆਂ ਨੂੰ ਲੋੜਾਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਸੁੱਖ ਸਹੂਲਤ ਹਰੇਕ ਨੂੰ ਹੈਗੀ ਆ ਅਤੇ ਕਿਸੇ ਨੂੰ ਲੋੜ ਤਾਂ ਹੈ ਹੈ ਨਹੀਂ ਕਿਸੇ ਤੱਕ। ਅਤੇ ਬਹੁਤ ਸਮਾਂ ਬਦਲ ਚੁੱਕਾ ਆ, ਇਹ ਗੱਲ ਆ। ਅਤੇ ਹੋਰ ਕੋਈ ਲੈਣ ਦੇਣ ਦਾ ਨਹੀਂ ਭੁੱਖਾ ਹੁੰਦਾ, ਸਿਰਫ ਪਿਆਰ ਦੀ ਗੱਲ ਆ। ਦੇਖੋ ਜੀ, ਸੂਟ ਦਿੱਤਾ ਮੇਰੀ ਭੂਆ ਜੀ ਨੇ, ਕਿੰਨਾ ਸੋਹਣਾ, ਨਾਲ ਸਟੋਲ ਹੈ ਇਹਦੇ। ਸਟੋਲ ਸਟੋਲ ਹੈਗਾ ਸ਼ਾਲ ਵਾਲਾ, ਜਾਣੀ ਸ਼ਾਲ ਵਾਲਾ ਸੂਟ ਹੈ, ਗਰਮ ਆ, ਬਹੁਤ ਸੋਹਣਾ, ਛਿੱਟਿਆਂ ਵਾਲਾ ਆ, ਜਿੱਦਾਂ ਕਣਕ ਦੇ ਛਿੱਟੇ ਨਹੀਂ ਹੁੰਦੇ ਹੈਗੇ, ਉੱਦਾਂ ਦਾ ਆ। ਰੰਗ ਬਹੁਤ ਸੋਹਣਾ, ਬਹੁਤ ਵਧੀਆ। ਠੀਕ ਹੈ, ਬਹੁਤ ਸੋਹਣਾ ਜੀ। ਸੋਨੇ ਦੀਆਂ ਤਾਰਾਂ ਆ। ਪਿਆਰ ਨਾਲ ਕੋਈ ਦੇਵੇ ਚੀਜ਼, ਸੋਨੇ ਦੀਆਂ ਤਾਰਾਂ ਹੀ ਹੁੰਦੀ ਆ। ਬਹੁਤ ਵਧੀਆ ਆ। ਵਾਹਿਗੁਰੂ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ। ਪਹਿਲਾਂ ਸਾਡੀ ਭੂਆ ਜੀ ਨੂੰ, ਅਤੇ ਨਾਲ ਡਾਕਟਰ ਸਾਹਿਬ ਦੀ ਵਰਦੀ ਆ, ਨਾਲ ਤੌਲੀਆ ਲਾਇਆ। ਦੇਖੋ, ਪੂਰੇ ਕਰ ਵਿਹਾਰ ਕੀਤੇ ਆ ਅਤੇ ਸੂਟ ਦੇ ਨਾਲ ਪੈਸੇ ਵੀ ਦਿੱਤੇ ਆ। ਦੇਖੋ, ਦਰਾਣੀ ਮੇਰੀ ਨੇ ਪਿੰਨੀਆਂ ਪਾਤੀਆਂ, ਕਹਿੰਦੀ ਦੀਦੀ ਪਿੰਨੀਆਂ ਟੇਸਟ ਦੇਖੋ, ਅਸੀਂ ਪਿੰਨੀਆਂ ਬਣਾਈਆਂ। ਅਤੇ ਮੈਂ ਕਿਹਾ ਚੱਲ ਦਿਖਾਓ, ਟੇਸਟ ਦੇਖਦੇ ਹਾਂ। ਅਤੇ ਵੈਸੇ ਚਾਹ ਨਾਲ ਵੀ ਰੱਖੀਆਂ ਸੀ ਉਹਨੇ। ਅਤੇ ਬਹੁਤ ਟੇਸਟੀ ਆ ਪਿੰਨੀਆਂ, ਬਹੁਤ ਵਧੀਆ ਆ। ਦੇਖੋ ਜੀ, ਪਿਆਰ ਆ, ਕੋਈ ਚੀਜ਼ ਭਾਵੇਂ ਕੋਈ ਤਿਣਕਾ ਹੀ ਦੇਵੇ, ਪਿਆਰ ਵਿੱਚ ਹੋਣਾ ਚਾਹੀਦਾ ਆ। ਅਤੇ ਬਹੁਤ ਵਧੀਆ ਆ।
ਰਿਸ਼ਤੇ ਨਾਤੇ ਪਿਆਰ ਦੇ ਹੋਣੇ ਚਾਹੀਦੇ ਆ, ਗੱਲ ਲੈਣ ਦੇਣ ਦੀ ਨਹੀਂ ਹੁੰਦੀ ਕੋਈ। ਦੇਖੋ ਪਰਦੇ ਵੀ ਡਾਕਟਰ ਸਾਹਿਬ ਕਿੰਨੀ ਸੋਹਣੀ, ਨਾਲ ਤੌਲੀਆ ਦਿੱਤਾ ਆ, ਤੌਲੀਆ ਵੀ ਵਧੀਆ ਲਾਇਆ, ਬਹੁਤ ਸੋਹਣਾ, ਬਹੁਤ ਵਧੀਆ। ਅਚਾਨਕ ਲੋਹੜੀ ਮੈਨੂੰ ਮਿਲੀ ਅੱਜ ਇਹ। ਦੇਖੋ ਬਟਨ ਵਾਲੇ ਆ ਸੂਟ, ਬਟਨਾਂ ਵਾਲਾ ਬਟਨ ਲੱਗੇ ਤੇ ਇਹਦੇ ਕਿੰਨੇ ਕਿੰਨਾ ਵਧੀਆ ਆ। ਅਤੇ ਭੂਆ ਜੀ ਨੇ ਮੈਨੂੰ ਰੱਖੜੀ ਦਾ ਵੀ ਦਿੱਤਾ ਸੀਗਾ ਅਤੇ ਆਪਣੀ ਧੀ ਮੰਨਦੇ ਆ, ਲੱਗਦੀ ਤਾਂ ਮੇਰੀ ਭੂਆ ਸੱਸ ਆ ਜੀ, ਅਤੇ ਮੈਨੂੰ ਆਪਣੇ ਧੀਆਂ ਵਾਂਗੂ ਮੰਨਦੇ ਆ। ਸਾਡੀ ਧੀ ਆ ਵੀ, ਸਾਡੀ ਧੀ ਆ ਤਾਂ ਅਸੀਂ ਵੀ ਇਹਨਾਂ ਨੂੰ ਮਾਂ ਵਾਂਗੂ ਮੰਨੀ, ਤਾਂ ਸਾਡੀ ਮਾਂ ਆ। ਅਤੇ ਚਲੋ ਠੀਕ ਆ, ਕੰਮ ਕਾਰ ਕਰ ਲਈਏ। ਹਾਂਜੀ, ਕੱਪੜੇ ਮੈਂ ਸਾਂਭ ਲਏ ਅਤੇ ਸਾਂਭ ਕੇ ਰੱਖ ਲਏ ਅਲਮਾਰੀ 'ਚ, ਅਤੇ ਜਦੋਂ ਸਮਾਉਣੇ ਆ ਫਿਰ ਮੈਂ ਕੱਢੂੰਗੀ ਅਤੇ ਭੂਆ ਜੀ ਨੂੰ ਦਿਖਾਊਂਗੀ, ਹਾਂ ਤੁਹਾਡਾ ਸੂਟ ਸਮਾ ਕੇ ਮੈਂ ਪਾ ਲਿਆ। ਅਤੇ ਇੱਥੇ ਹੋ ਗਈ ਤਿਆਰੀ ਸਾਡੀ ਪਿੰਨੀਆਂ ਬਣਾਉਣ ਦੀ। ਅਤੇ ਦੋ ਕਿੱਲੋ ਲਿਆ ਤੇਲ, ਜਿੱਦਾਂ ਕਈ ਦੇਸੀ ਘੀ ਵੀ ਲਾ ਲੈਂਦੇ, ਪਰ ਅਸੀਂ ਤੇਲ 'ਚ ਬਣਾਈ ਬਣਾਈ ਦੀਆਂ, ਅਲਸੀ ਦਾ ਤੇਲ ਹੁੰਦਾ ਆ, ਅਤੇ ਬਹੁਤ ਟੇਸਟੀ ਬਣਦੀਆਂ, ਪਰਖਰੀਆਂ ਬਣਦੀਆਂ, ਬਹੁਤ ਵਧੀਆ ਬਣਦੀਆਂ। ਅਤੇ ਹੁਣ ਤੇਲ ਹੁਣ ਕਾੜਨਾ ਆ, ਅਤੇ ਇੱਕਦਮ ਕੱਚਾ ਨਾ ਤੇਲ ਰਹਿ ਜਾਵੇ, ਫਿਰ ਕੱਚਾ ਤੇਲ ਰਵੇ ਤਾਂ ਫਿਰ ਸਮੈਲ ਜਿਹੀ ਆਉਣ ਲੱਗ ਪੈਂਦੀ ਆ ਅਤੇ ਫਿਰ ਪਿੰਨੀਆਂ ਨਹੀਂ ਵਧੀਆ ਬਣਦੀਆਂ ਹੈਗੀਆਂ। ਦੇਖੋ ਹੁਣ ਤੇਲ 'ਤੇ ਝੱਗ ਆਉਣ ਲੱਗ ਆ ਗਈ ਆ, ਅਤੇ ਜਦੋਂ ਝੱਗ ਸੜ ਗਈ ਤਾਂ ਫਿਰ ਬਾਅਦ 'ਚੋਂ ਅਤੇ ਫਿਰ ਆਪਾਂ ਜਿਹੜਾ ਮਤਲਬ ਦੋ ਕਿੱਲੋ ਅਲਸੀ ਅਤੇ ਦੋ ਹੀ ਕਿੱਲੋ ਨਹੀਂ ਡੇਢ ਕਿੱਲੋ ਲਏ ਦਾਣੇ ਵਿੱਚ ਕਣਕ ਦੇ, ਉਹ ਵਿੱਚ ਪਸਾਏ ਆ, ਅਤੇ ਦੋ ਹੀ ਕਿੱਲੋ ਜਿੱਦਾਂ ਗੁੜ ਆਪਾਂ ਲਿਆ ਆ। ਅਤੇ ਚੀਜ਼ਾਂ ਬਰਾਬਰ ਬਰਾਬਰ ਲੈਣੀਆਂ ਪੈਂਦੀਆਂ, ਫਿਰ ਵਧੀਆ ਚੀਜ਼ ਬਣਦੀ ਆ, ਪਿੰਨੀਆਂ ਬਣਦੀਆਂ। ਅਤੇ ਦੇਖੋ ਸਾਡਾ ਟੱਬ ਟੱਬਰ ਦਾ ਸਾਰਾ ਦਾ ਜ਼ੋਰ ਲੱਗਿਆ ਪਿਆ ਪਿੰਨੀਆਂ ਬਣਾਉਣ ਵਿੱਚ, ਸਾਰੇ ਲਾਗੇ ਬੈਠੇ ਆ ਅਤੇ ਆ ਖੁਰਪਾ ਫੜਿਆ ਆ ਅਤੇ ਹੁਣ ਤੇਲ ਪੱਕ ਜਾਣਾ ਆ। ਅਤੇ ਦੇਖੋ ਕਿੱਦਾਂ ਅੱਗ ਬਣ ਰਹੀ ਆ, ਅਤੇ ਲੱਕੜਾਂ ਲਾਈਆਂ ਮੋਟੋ ਮੋਟੀਆਂ ਵੀ ਚੱਲ ਸੋਹਣਾ ਅੱਗ ਨਾ ਬੁਝੇ, ਕਿਉਂ ਗਿਆਰੇ ਜਿਹੜੀ ਅੱਗ ਹੁੰਦੀ ਆ ਉਹ ਨਹੀਂ ਬੁਝਦੀ ਹੈਗੀ। ਜਦੋਂ ਜਦੋਂ ਆਪਾਂ ਪਾਥੀਆਂ ਲਾਉਂਦੇ ਹਾਂ ਤਾਂ ਪਾਥੀਆਂ ਇੱਕਦਮ ਸਵਾਹ ਬਣ ਜਾਂਦੀ ਆ ਅਤੇ ਉਹ ਛੇਤੀ ਬੁਝ ਜਾਂਦੀ ਅੱਗ। ਤਾਂ ਦੇਖੋ ਮੈਂ ਕੁੱਟ ਲਿਆ ਸੀ ਵਿੱਚ ਗੁੜ ਕੜਾਹੀ ਦੇ ਵਿੱਚ ਵਿੱਚ ਪਾਉਣ ਨੂੰ ਇਹਦੇ। ਹਾਂਜੀ, ਤੇਲ ਕੜਾਹੀ ਦਾ ਹੁਣ ਇਹਨੂੰ ਸੜ ਗਿਆ ਅਤੇ ਜਿਹੜੇ ਬੁਲਬੁਲੇ ਜਿਹੇ ਸੀ ਆਉਂਦੇ ਉੱਪਰ ਝੱਗ ਜੀ, ਤਾਂ ਉਹ ਮਰ ਗਈ ਆ ਅਤੇ ਤੇਲ ਗਿਆ ਪੱਕ। ਇਹ ਸਮੈਲ ਜਦੋਂ ਆਵੇ ਫਿਰ ਨਿਸ਼ਾਨੀ ਹੁੰਦੀ ਹੈ ਵੀ ਪੱਕ ਗਿਆ ਤੇਲ। ਤਾਂ ਹੁਣ ਜਿੰਨਾ ਪਿਆ ਸੀ ਨਾ ਕੜਾਹੀ ਵਿੱਚ ਗੁੜ ਮੈਂ ਕੱਟ ਕੇ ਰੱਖਿਆ ਸੀਗਾ, ਉਹ ਪਾ ਤਾ ਸਾਰਾ ਹੀ, ਵੀ ਜਿੱਦਾਂ ਕਹਿ ਲਓ ਵੀ ਹੁਣ ਚਾਹਣੀ ਬਣ ਜਾਣੀ ਆ ਇਹ। ਅਤੇ ਗੁੜ ਇਹਨੂੰ ਖੋਰਨਾ ਪੈਣਾ ਤੇਲ ਵਿੱਚ ਵੀ, ਜੇ ਗੁੜ ਰਹਿ ਗਿਆ, ਰੀਣ ਵੀ ਡਲੀ ਰਹਿ ਗਈ, ਤਾਂ ਉਹ ਫਿਰ ਇੱਦਾਂ ਮੂੰਹ 'ਚ ਆਉਂਦੀ ਆ ਤਾਂ ਸਹੀ ਨਹੀਂ ਲੱਗਦੀ ਹੈਗੀ। ਤਾਂ ਆਪਾਂ ਇਹਨੂੰ ਇੱਦਾਂ ਹੀ ਖੁਰਪੇ ਨਾਲ ਘੋਲਣਾ ਆ, ਅਤੇ ਫਿਰ ਜਿਹੜਾ ਤੇਲ ਮਿਕਸ ਹੋ ਜਾਵੇ ਵਿੱਚ ਗੁੜ 'ਚ ਅਤੇ ਇੱਕਦਮ ਚਾਹਣੀ ਸੋਹਣੀ ਬਣ ਜਾਣੀ ਆ। ਅਤੇ ਦੇਖੋ ਤਾਂ ਖੁਰਪਾ ਘੁਮਾਈ ਜਾਣਾ ਆ, ਅਤੇ ਡੈਡੀ ਹੁਣੀ ਵੀ ਕਹਿਣ ਡੇ ਵੀ ਇੱਦਾਂ ਖੁਰ ਖੁਰਪਾ ਘੁਮਾ, ਇਹਨੂੰ ਸਹੀ ਕਰ ਵੀ ਇਹਨੂੰ ਚਾਹਣੀ ਸੋਹਣੀ ਰਲ ਜਾਵੇ ਅਤੇ ਕੋਈ ਡਲੀ ਨਾ ਰਹਿ ਜਾਵੇ ਵਿੱਚ ਇਹਦੇ। ਅਤੇ ਦੇਖੋ ਜੋਤ ਨਾਲ ਸ਼ਰਾਰਤਾਂ ਕਰਨ ਡਿਆ ਆ। ਅਤੇ ਇਹਨੂੰ ਇਹ ਚਾਹਣੀ ਬਣ ਗਈ, ਤਾਂ ਹੁਣ ਵਿੱਚ ਸਮਾਨ ਜਿਹੜਾ ਲਿਆਂਦਾ ਪਸ ਪਿਸਾ ਕੇ, ਅਲਸੀ ਅਤੇ ਦਾਣੇ, ਉੱਦਾਂ ਪੀਸ ਪੀਹ ਨਹੀਂ ਹੁੰਦੇ ਹੈਗੇ ਅਤੇ ਇੱਦਾਂ ਹੀ ਇਹ ਕੋਹਲੂ ਵਾਲੇ ਪੀਂਹਦੇ ਆ। ਇੱਦਾਂ ਹੀ ਹਰ ਸਾਲ ਪਿਸਾ ਕੇ ਲੈ ਆਈਦੀ ਆ। ਅਤੇ ਚਾਹਣੀ ਹੋ ਗਈ ਤਿਆਰ ਗੁੜ ਦੀ। ਅਤੇ ਹੁਣ ਮੈਂ ਇਹਦੇ ਵਿੱਚ ਸਿੱਟ ਦੇਣੀ, ਪਾ ਦੇਣੀ ਆ ਉਹ ਅਲਸੀ, ਅਤੇ ਇੱਕਦਮ ਸਹੀ ਹੋ ਜਾਣੀ ਆ। ਹਾਂਜੀ, ਅਲਸੀ ਤੇਲ ਵਿੱਚ ਗੁੜ ਐਨ ਘੁਲ ਗਿਆ, ਖੁਰਪੇ ਨਾਲ ਘੁਮਾ ਘੁਮਾ ਕੇ ਇੱਕਦਮ ਜਿੱਦਾਂ ਕਹਿ ਲਓ ਚਾਹਣੀ ਵਧੀਆ ਕਰ ਲਈ ਆ ਅਤੇ ਇੱਕਦਮ ਗਲੀ ਡਲੀ ਨਹੀਂ ਹੈਗੀ ਵਿੱਚ, ਸਹੀ ਇੱਕਦਮ। ਅਤੇ ਹੁਣ ਵਿੱਚ ਇਹਦਾ ਪੀਸਿਆ ਸਮਾਨ ਸੀ ਉਹ ਮਿਕਸ ਕਰਤਾ ਆ ਅਤੇ ਉਹ ਪਾਤਾ ਵਿੱਚ ਇਹਦੇ। ਦੇਖੋ ਕੜਾਹੀ ਵਾਹਵਾ ਵੱਡੀ ਆ। ਅਤੇ ਹੁਣ ਖੁਰਪੇ ਨਾਲ ਇੱਕਦਮ ਮਿਕਸ ਕਰਨਾ ਇਹਨੂੰ ਵੀ ਸਾਰਾ ਮਿੱਠਾ ਵਿੱਚ ਰਲ ਜਾਵੇ ਇਹਦੇ ਪੀਸੇ ਹੋਏ ਸਮਾਨ ਦੇ, ਅਤੇ ਖੁਰਪਾ ਚੰਗੀ ਤਰ੍ਹਾਂ ਘੁਮਾ ਦੇਣਾ ਵਿੱਚ ਇਹਦੇ ਅਤੇ ਇਹਨੂੰ ਮਿਕਸ ਹੋ ਜਾਵੇ। ਦੇਖੋ ਜੀ, ਲਾਟਾਂ ਤਾਂ ਬਹੁਤ ਬਣ ਰਹੀਆਂ ਆ, ਅੱਗ ਬਹੁਤ ਤੇਜ਼ ਆ। ਥੋੜ੍ਹੀ ਮੱਠੀ ਅੱਗ ਹੋਵੇ ਫਿਰ ਨਹੀਂ ਸੂਤ ਨਹੀਂ ਆਉਂਦੀ ਹੈਗੀ ਇਹ। ਅਤੇ ਦੇਖੋ ਹੁਣ ਖੁਰਪਾ ਮੈਂ ਹੁਣ ਫੜਨਾ ਆ, ਅਤੇ ਮੇਰੇ ਦਿਓਰ ਕੋਲ ਤਾਂ ਨਹੀਂ ਖੁਰਪਾ ਵੱਜਿਆ, ਹੁਣ ਮੈਂ ਫੜੂੰਗੀ ਖੁਰਪਾ, ਘੁਮਾਉਂਗੀ ਖੁਰਪਾ। ਹੁਣ ਜੋਤ ਨੇ ਕੈਮਰਾ ਫੜ ਲਿਆ ਅਤੇ ਮੈਂ ਕਿਹਾ ਲੈ ਖੁਰਪਾ ਮੈਨੂੰ ਫੜਾ, ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰੂੰਗੀ ਅਤੇ ਕਿਤੇ ਮਿੱਠੇ ਤੋਂ ਘੱਟ ਨਾ ਰਹਿ ਜਾਵੇ, ਮਿਕਸ ਐਨ ਹੋ ਜਾਵੇ ਖੁਰਪ ਖੁਰਪੇ ਦੇ ਨਾਲ। ਅਤੇ ਬਹੁਤ ਟੇਸਟੀ ਬਣ ਬਣਦੀਆਂ। ਕਮੈਂਟ ਕਰਕੇ ਦੱਸਿਓ ਵੀ ਇੱਦਾਂ ਕੌਣ ਕੌਣ ਬਣਾਉਂਦੇ ਆ ਪਿੰਨੀਆਂ, ਤੇਲ ਪਾ ਕੇ ਜਾਂ ਘੀ ਘਿਓ ਪਾ ਕੇ। ਖਾਸ ਕਰ ਤਾਂ ਘਿਓ ਪਾ ਕੇ, ਦੇਸੀ ਘਿਓ, ਪਰ ਸਾਨੂੰ ਵਧੀਆ ਲੱਗਦੀਆਂ ਇਹਦਾ ਤੇਲ ਵਿੱਚ। ਕਈ ਵਾਰ ਜਿੱਦਾਂ ਘੇ ਨਾ ਪਿੰਨੀਆਂ 'ਤੇ ਜੰਮ ਜਾਂਦਾ ਆ ਤਾਂ ਉਹ ਸੋਹਣਾ ਨਹੀਂ ਲੱਗਦਾ ਹੈਗਾ ਪਿੰਨੀਆਂ 'ਤੇ, ਅਤੇ ਜਿਹੜਾ ਤੇਲ ਹੁੰਦਾ ਇਹ ਪਿੰਨੀਆਂ 'ਤੇ ਜੰਮਦਾ ਵੀ ਹੈ ਨਹੀਂ ਗਾ। ਅਤੇ ਬਹੁਤ ਟੇਸਟੀ ਬਣਦੀਆਂ ਪਿੰਨੀਆਂ ਇਹ। ਦੇਖੋ ਸਾਡੀਆਂ ਪਿੰਨੀਆਂ ਹੁਣ ਬਣ ਕੇ ਹੋ ਗਈਆਂ ਤਿਆਰ। ਅਤੇ ਇਹ ਮੰਮੀ ਦੱਸਣ ਡੇ ਸੀ ਮੈਨੂੰ, ਕਹਿੰਦੇ ਇੱਦਾਂ ਦਾ ਬਣਾ, ਅਤੇ ਮੈਂ ਫਿਰ ਇੱਦਾਂ ਦਾ ਬਣਾਈਆਂ ਕਿ ਪਿੰਡ ਵੱਡੀ ਮੰਮੀ ਬਣਾ ਲੈਂਦੇ ਹੁੰਦੇ ਸੀਗੇ ਅਤੇ ਨਹੀਂ ਇੱਦਾਂ ਕਦੀ ਬਣਾਈਆਂ ਹੁੰਦੀਆਂ ਸੀਗੀਆਂ। ਦੱਸਿਆ ਨਾ ਮੈਂ ਉੱਦਾਂ ਦੀ ਬਣਾਈ ਗਈ। ਅਤੇ ਪਿੰਨੀਆਂ ਬਣਾਉਣੀਆਂ ਬਹੁਤ ਸੌਖੀਆਂ, ਇੱਦਾਂ ਸਮਾਨ ਸਾਰਾ ਤਿਆਰ ਸੀ ਪਹਿਲਾਂ, ਸਿਰਫ ਮਿਲਾਉਣਾ ਹੀ ਸੀਗਾ, ਰਲਾਉਣਾ ਹੀ ਸੀਗਾ। ਅਤੇ ਮਿੰਟ ਮਿੰਟ ਤੱਕ, ਘੜੀ ਮਿੰਟ ਦਾ ਕੰਮ ਅਤੇ ਮਿੰਟੋ ਮਿੰਟ ਹੀ ਚਲੋ ਨਿਬੜ ਗਿਆ ਪਿੰਨੀਆਂ ਦਾ ਕੰਮ ਸਾਡਾ। ਅਤੇ ਚਲੋ ਪਿੰਨੀਆਂ ਰਲਾ ਹੋ ਗਈਆਂ। ਜੋ ਵੀ ਆਪਾਂ ਡਰਾਈ ਫਰੂਟ ਪਾਉਣਾ ਆ ਅਤੇ ਕੜਾਹੀ ਥੱਲੇ ਲਾ ਕੇ ਅਤੇ ਫਿਰ ਵਿੱਚ ਮਿਕਸ ਕਰਾਂਗੇ ਇਹਦੇ, ਅਤੇ ਫਿਰ ਵੱਟਦੇ ਹਾਂ ਪਿੰਨੀਆਂ ਨੂੰ। ਹਾਂਜੀ, ਪਿੰਨੀਆਂ ਵੱਟ ਲਈਆਂ ਸਾਰੇ ਟੱਬਰ ਨੇ ਰਲ ਕੇ, ਤਾਂ ਪਿੰਨੀਆਂ ਦਾ ਸਾਡਾ ਕੰਮ ਨਿਬੜਿਆ ਅੱਜ। ਅਤੇ ਇੱਦਾਂ ਹੀ ਬਸ ਕਿੰਨੇ ਦਿਨ ਹੋ ਗਏ ਸੀਗੇ ਵੀ ਅੱਜ ਬਣਾਉਂਦੇ ਹਾਂ, ਕੱਲ੍ਹ ਬਣਾਉਂਦੇ, ਟਾਈਮ ਲੱਗਦਾ ਨਹੀਂ ਸੀਗਾ। ਤੁਹਾਨੂੰ ਪਤਾ ਛੋਟੇ ਛੋਟੇ ਦਿਨ ਆ ਅਤੇ ਕੰਮ ਇੰਨੇ ਆ, ਅਤੇ ਅੱਜ ਟਾਈਮ ਕੱਢਿਆ ਰਲ ਮਿਲ ਕੇ ਚਲੋ ਸਾਰਿਆਂ ਨੇ ਬਣਾਈਆਂ ਪਿੰਨੀਆਂ। ਤਾਂ ਚੱਕੋ ਪਿੰਨੀ ਸਵੇਰ ਨੂੰ ਚਾਹ ਦੇ ਨਾਲ ਅਤੇ ਵਧੀਆ ਸਾਨੂੰ ਠੰਡ ਲੱਗੂਗੀ ਅਲਸੀ ਦੀਆਂ ਪਿੰਨੀਆਂ ਖਾ ਕੇ। ਵੈਸੇ ਕਈ ਅਲਸੀ ਨਹੀਂ ਪਾਉਂਦੇ ਹੈਗੇ, ਕਈ ਜਿੱਦਾਂ ਮੂੰਗੀ ਦੀ ਦਾਲ ਪਾ ਲੈਂਦੇ ਆ ਅਤੇ ਵੈਸੇ ਜਿੱਦਾਂ ਖੋਆ ਪਾ ਲੈਂਦੇ ਆ। ਚਲੋ ਆਪੋ ਆਪਣੀ ਮਰਜ਼ੀ ਹੁੰਦੀ ਆ। ਅਤੇ ਖੋਆ ਵੀ ਬਹੁਤ ਤੇਜ਼ ਹੁੰਦਾ ਆ ਅਤੇ ਜਿੱਦਾਂ ਕਹਿ ਲਓ ਅਲਸੀ ਵੀ ਬਹੁਤ ਤੇਜ਼ ਹੁੰਦੀ ਹੈ, ਇੱਕ ਚੀਜ਼ ਪੈਂਦੀ। ਹਾਂਜੀ, ਪਿੰਨੀਆਂ ਸ- ਬਣਾ ਲਈਆਂ, ਸਾਰੇ ਟੱਬਰ ਦਾ ਜ਼ੋਰ ਲੱਗਿਆ ਪਿਆ ਵਾ ਅੱਜ ਪਿੰਨੀਆਂ ਬਣਾਉਣ 'ਤੇ। ਸਮਾਨ ਪਹਿਲਾਂ ਹੀ ਬਹੁਤ ਮਤਲਬ ਤਿਆਰ ਕਰਕੇ ਰੱਖਿਆ ਸੀ ਕਿੰਨੇ ਦਿਨਾਂ ਦਾ, ਅਲਸੀ ਭੁੰਨ ਕੇ ਰੱਖੀ ਸੀ ਮੈਂ ਅਤੇ ਗੁੜ ਵੀ ਲਿਆ ਕੇ ਰੱਖਿਆ ਸੀਗਾ, ਤੇਲ ਵੀ, ਮਿੱਠਾ, ਸਾਰਾ ਕੁਛ ਸਿਰਫ ਰਲਾਉਣਾ ਸੀਗਾ। ਅਤੇ ਅੱਜ ਸਾਰੇ ਕੰਮ ਹੋ ਗਏ। ਭੂਆ ਨੂੰ ਵੀ ਮੈਂ ਮਿਲ ਆਈ ਹਾਂ, ਮਿਲ ਗਿਲ ਆਈ ਹਾਂ ਅਤੇ ਇੰਨੇ ਦਿਨਾਂ ਦੀਆਂ ਰਹਿੰਦੀਆਂ ਪਿੰਨੀਆਂ ਵੀ ਬਣ ਗਈਆਂ, ਸਾਰੇ ਕੰਮ ਹੋ ਗਏ। ਬਹੁਤ ਦਿਨ ਬਹੁਤ ਵਧੀਆ ਚੜ੍ਹਿਆ ਅੱਜ, ਬਹੁਤ ਵਧੀਆ ਆ। ਪਿੰਨੀਆਂ ਬਣਾਈਆਂ, ਤੁਸੀਂ ਵੀ ਖਾ ਲਓ। ਠੰਡ ਬਹੁਤ ਪੈ ਰਹੀ ਆ, ਆਹ ਠੰਡ ਵਿੱਚ ਪਿੰਨੀਆਂ ਖਾਣੀਆਂ ਚਾਹੀਦੀਆਂ, ਕੋਈ ਠੰਡ ਨਹੀਂ ਲੱਗਦੀ ਹੈਗੀ। ਅਤੇ ਠੰਡ ਜ਼ਿਆਦਾ ਵੀ ਨਾ ਠੰਡ ਘੱਟ ਮਹਿਸੂਸ ਹੁੰਦੀ ਆ। ਨਾਲੇ ਜਿਹੜੇ ਮਤਲਬ ਜ਼ਿਆਦਾ ਪਿੰਨੀਆਂ ਖਾਂਦੇ ਆ, ਰੋਟੀ ਵੀ ਫਿਰ ਘੱਟ ਖਾਧੀ ਜਾਂਦੀ ਆ, ਥੋੜ੍ਹੀ ਲੇਟ ਖਾਧੀ ਜਾਂਦੀ ਆ। ਅਤੇ ਹਰ ਸਾਲ ਚਲੋ ਪਿੰਨੀਆਂ ਬਣਾਈ ਦੀਆਂ, ਚਲੋ ਬਣਾਉਣੀਆਂ ਵੀ ਚਾਹੀਦੀਆਂ ਵਿੱਚ ਗੁੜ ਪਾ ਕੇ। ਅਤੇ ਮੈਂ ਦੇਖੋ ਪਿੰਨੀਆਂ ਆ, ਮੇਰੇ ਪਿੰਨੀਆਂ ਦੀ ਪਰਾਤ ਭਰੀ ਪਈ ਆ ਅਤੇ ਹੁਣ ਹੌਲੀ ਹੌਲੀ ਖਾਵਾਂਗੇ ਅਤੇ ਇੱਕ ਡੰਗ ਰੋਟੀ ਨਾ ਵੀ ਖਾਧੀ ਕੋਈ ਚੱਕਰ ਨਹੀਂ। ਅਤੇ ਚਲੋ ਜੀ, ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਹਾਂ। ਮੇਰੇ ਵਲੋਗ ਨੂੰ ਐਂਡ ਤੱਕ ਦੇਖਿਆ ਕਰੋ। ਜੇ ਤੁਸੀਂ ਨਵੇਂ ਹੋ ਚੈਨਲ 'ਤੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਇਕੱਲਾ ਵਿਊਜ਼ ਦੇ ਨਾਲ ਦੇਖ ਕੇ ਜਾਇਆ ਕਰੋ। ਅਤੇ ਚਲੋ ਠੀਕ ਹੈ ਜੀ, ਮੈਂ ਹੁਣ ਘਰ ਦੇ ਕੰਮ ਹੋਰ ਕਰ ਲਵਾਂ, ਮੱਝ ਚੋਣ ਜਾਣਾ, ਚੋ ਲਿਆਵਾਂ। ਅਤੇ ਚਲੋ ਓਕੇ ਜੀ।